ਜਿਸ ਤਰ੍ਹਾਂ ਮੈਂ ਤੁਹਾਨੂੰ ਲਾਸਟ ਟਾਈਮ ਦੱਸਿਆ ਸੀ ਕਿ ਅਸੀਂ ਜੋ ਵੀ ਸਾਡੇ ਹੋਇਆ, ਉਹਦੇ ਵਿੱਚ ਮੈਂ ਆਪਣੀ ਇੱਕ ਕਮੇਟੀ ਬਣਾਵਾਂਗਾ ਤੇ ਜਿਹੜੀ ਕਿ ਪੂਰਾ ਫੈਕਟ ਫਾਈਂਡ ਕਰੇਗੀ। ਤੇ ਅਸੀਂ ਉਹ ਕਮੇਟੀ ਬਣਾਈ ਹੈ। ਕਮੇਟੀ ਨੇ ਪੂਰੀ ਆਪਣੀ ਇਨਵੈਸਟੀਗੇਸ਼ਨ ਕੀਤੀ ਹੈ, ਜਿਹਦੇ ਵਿੱਚ ਸਾਡੇ ਫੰਡਸ ਦੀ ਅਰਾਊਂਡ 13.5 ਕਰੋੜ ਰੁਪਇਆ ਜਿਹੜਾ ਹੈ, ਉਹ ਪੂਰਾ ਟ੍ਰਾਂਸਫਰ ਕੀਤਾ ਗਿਆ ਆਪਣੇ ਅਕਾਊਂਟਾਂ ਦੇ ਵਿੱਚ, ਤੇ ਅਰਾਊਂਡ 36 ਕਰੋੜ ਦੇ ਕਰੀਬ ਜਿਹੜਾ ਮਿਸਮੈਨੇਜਮੈਂਟ ਹੋਇਆ ਹੈ ਪੈਸਾ ਜੀ। ਤੇ ਇਹ ਚੀਜ਼ਾਂ ਹੋਈਆਂ ਨੇ ਜੀ। ਉਹ ਕਮੇਟੀ ਦੇ ਵਿੱਚ ਸਾਰਾ ਕੁਝ ਅਸੀਂ ਉਹਦੀ ਅਸੀਂ ਪ੍ਰੋਪਰ ਡਾਕੂਮੈਂਟ ਰੈਡੀ ਕਰਕੇ ਅਸੀਂ ਪੂਰੀ ਪੁਲਿਸ ਨੂੰ ਰਿਪੋਰਟ ਕਰ ਦਿੱਤੀ ਹੈ ਔਰ ਪੁਲਿਸ ਆਪਣੇ ਸਾਰਾ ਜੋ ਵੀ ਇਨਵੈਸਟੀਗੇਸ਼ਨ ਹੈ ਉਹ ਕਰ ਰਹੀ ਹੈ। ਐਸਐਸਪੀ ਨਵਾਂ ਸ਼ਹਿਰ ਅਸੀਂ ਰਿਪੋਰਟ ਦਰਜ ਕੀਤੀ ਹੈ ਜੀ ਸਾਰੀ, ਹੈ ਨਾ। ਉਹ ਫਿਰ ਨਾਲ ਹੀ ਇੱਕ ਹਾਈ ਕੋਰਟ 'ਚ ਇਹਨਾਂ ਨੇ ਕੁਛ ਕੀਤਾ ਸੀਗਾ, ਉਹਦਾ ਵੀ ਸਾਰਾ ਕੇਸ ਚੱਲ ਰਿਹਾ ਜੀ। ਉਹ ਵੀ ਜੋ ਵੀ ਉਹਦਾ ਫੈਸਲਾ ਹੋਏਗਾ, ਤੁਹਾਨੂੰ ਦੱਸਤਾ ਜਾਊਗਾ ਕਿ ਅਗਲੀ ਵਾਰੀ ਜਿੱਦਾਂ ਵੀ ਹੋਏਗਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਸਾਡੀ ਜਿਹੜੀ ਯੂਨੀਵਰਸਿਟੀ ਹੈ, ਇਹ ਪੰਜਾਬ ਗੌਰਮੈਂਟ ਵੱਲੋਂ ਤੇ UGC ਵੱਲੋਂ ਅਪਰੂਵਡ ਯੂਨੀਵਰਸਿਟੀ ਹੈ ਪ੍ਰੋਪਰ। ਕੋਈ ਵੀ ਬੰਦਾ ਉਹਦੇ ਬਾਰੇ ਪਤਾ ਕਰਨਾ ਚਾਹੁੰਦਾ ਹੈ, ਉਹਨਾਂ ਦੀਆਂ ਵੈਬਸਾਈਟਾਂ ਤੇ ਜਾ ਕੇ ਦੇਖ ਸਕਦਾ ਹੈ। ਕਿਸੇ ਤਰ੍ਹਾਂ ਵੀ ਕੁਛ ਵੀ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਜਾਂ ਹੋਰ ਵੀ ਕੋਈ ਬੰਦਾ ਚੈੱਕ ਕਰਨਾ ਚਾਹੁੰਦਾ, ਉਹ ਕਰ ਸਕਦਾ ਹੈ। ਬਾਕੀ ਕੁਛ ਅਫਵਾਹਾਂ ਜਿਹੀਆਂ ਉੱਡ ਰਹੀਆਂ ਨੇ ਕਿ ਜਿੱਦਾਂ ਸਾਡਾ ਕੰਪਨੀਆਂ ਲੱਗੀਆਂ ਸੀ, IBM ਜਾਂ ਹੋਰ ਵੀ ਕੰਪਨੀਆਂ ਸਾਡੇ ਨਾਲ ਲੱਗੀਆਂ ਸੀ, ਉਹ ਕੰਪਨੀਆਂ ਅੱਜ ਵੀ ਸਾਡੇ ਨਾਲ ਕੰਮ ਕਰ ਰਹੀਆਂ ਨੇ। ਮੈਂ ਹਰ ਕੰਪਨੀ ਦੇ CEO ਨੂੰ ਜਾ ਕੇ ਮਿਲਿਆ ਹਾਂ, ਬੈਠ ਕੇ ਮੀਟਿੰਗ ਕੀਤੀ ਹੈ ਸਾਰਿਆਂ ਦੇ ਨਾਲ, ਔਰ ਹਰ ਇੱਕ ਨੇ ਮੈਨੂੰ ਭਰੋਸਾ ਦਿੱਤਾ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਕੰਮ ਕਰਦੇ ਆ ਰਹੇ, ਅਸੀਂ ਉਸੇ ਤਰ੍ਹਾਂ ਅੱਗੇ ਵੀ ਕੰਮ ਕਰਦੇ ਰਹਾਂਗੇ ਔਰ ਲੌਂਗ ਟਰਮ ਕੰਮ ਕਰਾਂਗੇ, ਜਿਹਦੇ ਵਿੱਚ ਕਿ ਬੱਚਿਆਂ ਦੀ ਹੈਲਪ ਹੋ ਸਕੇ। ਜਿਤਨਾ ਵੱਧ ਤੋਂ ਵੱਧ ਅਸੀਂ ਬੱਚਿਆਂ ਦੀ ਹੈਲਪ ਕਰਾਂਗੇ, ਇਹ ਕਰਾਂਗੇ ਜੀ, ਹੈ ਨਾ ਜੀ। ਇਹ ਚੀਜ਼ਾਂ ਹੈਗੀਆਂ ਜੀ। ਬਾਕੀ ਸਾਡੀ ਯੂਨੀਵਰਸਿਟੀ UGC ਵੱਲੋਂ ਸਰਟੀਫਿਕੇਟ ਗ੍ਰਾਂਟ ਕਰਨ ਦੀ ਸਾਨੂੰ ਪੂਰੀ ਅਥਾਰਟੀ ਹੈ, 2F ਦੇ ਅਗੇਂਸਟ ਆਉਂਦੀ ਹੈ ਜੀ, ਉਹ ਅੰਡਰ ਆਉਂਦੀ ਹੈ। ਇੱਕ ਕੁਛ ਇੱਕ ਦੋ ਕੁ ਹਫ਼ਤੇ ਤੋਂ ਇੱਥੇ ਕੁਛ ਇੱਕ ਲਾਇਰ ਨੇ, ਉਹ ਅਫਵਾਹਾਂ ਉਡਾ ਰਹੇ ਨੇ, ਬੱਚਿਆਂ ਨੂੰ ਗੁੰਮਰਾਹ ਕਰ ਰਹੇ ਨੇ ਕਿ ਤੁਸੀਂ ਸਟ੍ਰਾਈਕਾਂ ਕਰੋ, ਇਹ ਕਰੋ, ਇਹ ਯੂਨੀਵਰਸਿਟੀ ਅਪਰੂਵਡ ਨਹੀਂ ਹੈ, ਜਾਂ ਇਹ ਇਹਨਾਂ ਨਾਲ ਕੋਈ ਕੰਪਨੀ ਕੰਮ ਨਹੀਂ ਕਰ ਰਹੀ ਜਾਂ ਕੁਛ ਕਰ ਰਹੀ ਹੈ, ਜਿਹੜਾ ਕਿ ਟੋਟਲੀ ਉਹ ਝੂਠੀਆਂ, ਬੰਦਾ ਕੋਈ ਵਾਰ ਵੀਡੀਓ ਕੱਢੀ ਜਾਂਦਾ ਹੈ, ਕਦੇ ਕੁਛ ਕਰੀ ਜਾਂਦਾ, ਉਹ ਟੋਟਲੀ ਗਲਤ, ਝੂਠੀਆਂ ਸਾਰੀਆਂ ਅਫਵਾਹਾਂ ਨੇ। ਜੇ ਕਿਸੇ ਨੂੰ ਕੋਈ ਵੀ ਡਾਊਟ ਹੈ, ਉਹ ਜਾ ਕੇ ਤੁਸੀਂ UGC ਤੋਂ ਪਤਾ ਕਰ ਸਕਦੇ ਹੋ ਕਿ ਅਸੀਂ ਪ੍ਰੋਪਰ ਯੂਨੀਵਰਸਿਟੀ ਹਾਂ ਜਾਂ ਨਹੀਂ ਹਾਂ। ਕੰਪਨੀ ਨੂੰ ਤੁਸੀਂ ਲਿਖ ਕੇ ਪੁੱਛ ਸਕਦੇ ਹੋ ਕਿ ਸਾਡੀ ਕੰਪਨੀਆਂ ਸਾਡੇ ਨਾਲ ਕੰਮ ਕਰਦੀਆਂ ਜਾਂ ਨਹੀਂ ਕਰਦੀਆਂ ਨੇ। ਪੰਜਾਬ ਗੌਰਮੈਂਟ ਤੋਂ ਪੁੱਛ ਸਕਦੇ ਹੋ ਕਿ ਸਾਨੂੰ ਯੂਨੀਵਰਸਿਟੀ ਪ੍ਰੋਪਰ ਮਿਲੀ ਜਾਂ ਨਹੀਂ ਮਿਲੀ। ਤੇ ਅਸੀਂ ਹੁਣ ਕਾਫੀ ਤੰਗ ਆ ਕੇ, ਕਿਉਂਕਿ ਸਾਡੇ ਬੱਚਿਆਂ ਦੇ ਵਿੱਚ ਵੀ ਕਾਫੀ ਉਹਨਾਂ ਵੀਡੀਓ ਦੇ ਨਾਲ ਫਰਕ ਪੈ ਰਿਹਾ ਹੈ, ਤੇ ਅਸੀਂ ਹੁਣ ਉਹ ਜਿਹੜੇ ਬੰਦੇ ਆ ਜਿਹੜੇ ਗਲਤ ਅਫਵਾਹ ਉਡਾਉਂਦੇ, ਅਸੀਂ ਉਹਨਾਂ ਦੇ ਅਗੇਂਸਟ ਅਸੀਂ ਲੀਗਲ ਐਕਸ਼ਨ ਲੈਣ ਲੱਗੇ ਹਾਂ। ਅਸੀਂ ਪ੍ਰੋਪਰਲੀ ਜਿਸ ਤਰ੍ਹਾਂ ਵੀ ਜੋ ਵੀ ਸਿਸਟਮ ਹੈਗਾ, ਉਸ ਹਿਸਾਬ ਨਾਲ ਅਸੀਂ ਲੀਗਲ ਐਕਸ਼ਨ ਲਵਾਂਗੇ, ਕਿਉਂਕਿ ਉਹਦੇ ਨਾਲ ਸਾਡਾ ਵੀ ਸਿਸਟਮ ਡਿਸਟਰਬ ਹੋ ਰਿਹਾ, ਬੱਚਿਆਂ ਦੀ ਸਟੱਡੀ ਵੀ ਡਿਸਟਰਬ ਹੋ ਰਹੀ ਹੈ, ਜਿਹੜੀ ਕਿ ਅਸੀਂ ਚਾਹੁੰਦੇ ਨਹੀਂ ਹੈ। ਇਸ ਟਾਈਮ ਅਸੀਂ ਜੋ ਵੀ ਪਿਛਲੇ ਚਾਂਸਲਰ ਸਾਹਿਬ ਸੀਗੇ, ਉਹਨਾਂ ਦੇ ਟਾਈਮ ਤੇ ਜਿੰਨੀਆਂ ਵੀ ਮਿਸਟੇਕਾਂ ਹੋਈਆਂ, ਸਭ ਹੋਈਆਂ, ਅਸੀਂ ਉਹ ਸਾਰੀਆਂ ਮਿਸਟੇਕਾਂ ਨੂੰ ਰੈਕਟੀਫਾਈ ਕਰ ਲਿਆ ਔਰ ਅਸੀਂ ਇੰਨਾ ਕਨਸੈਂਟਰੇਟ ਹੋ ਕੇ ਬੱਚਿਆਂ ਦੇ ਉੱਪਰ ਲੱਗੇ ਹੋਏ ਹਾਂ ਕਿ ਬੱਚਿਆਂ ਦੀ ਸਟੱਡੀ ਵਧੀਆ ਹੋਵੇ। ਇੱਥੇ ਜਿਹੜਾ ਵੀ ਬੱਚਾ ਸਾਡੇ ਕੋਲ ਆਇਆ, ਕੁਝ ਬਣ ਕੇ ਇੱਥੋਂ ਨਿਕਲੇ। ਉਸ ਦੀ ਖਾਤਰ ਅਸੀਂ ਹੁਣ ਇਸ ਵੇਲੇ ਸਾਡਾ ਸਾਰਾ ਹੀ ਸਟਾਫ ਪੂਰਾ ਡੈਡੀਕੇਸ਼ਨ ਦੇ ਨਾਲ ਲੱਗਾ ਹੋਇਆ। ਪਰ ਕੁਛ ਇੱਕ ਲੋਕੀ ਇੱਦਾਂ ਦੇ ਵੀ ਹੈਗੇ ਆ ਜਿਹੜੇ ਅਨਸਰ ਹੈ, ਜਿਹੜੇ ਉਹਨਾਂ ਨੂੰ ਪਤਾ ਨਹੀਂ ਜਾਂ ਉਸ ਬੰਦੇ ਦੇ ਨਾਲ ਲੱਗ ਕੇ ਲੱਗੇ ਹੋਏ ਨੇ ਜਾਂ ਕੀ ਆ, ਉਹ ਗਲਤ ਵੀਡੀਓ ਕਰਕੇ ਸਾਨੂੰ ਸਾਡਾ ਸਿਸਟਮ ਨੂੰ ਜਿਸ ਤਰ੍ਹਾਂ ਖਰਾਬ ਕਰਨਾ ਹੁੰਦਾ, ਇਹ ਕਰਨ ਲੱਗੇ ਹੋਏ ਨੇ। ਤੇ ਉਹਦੇ ਲਈ ਅਸੀਂ ਆਪਣਾ ਪੂਰਾ ਹੁਣ ਅਸੀਂ ਲੀਗਲ ਦੀ ਪੂਰੀ ਐਡਵਾਈਸ ਲੈ ਲਈ ਹੈ, ਅਸੀਂ ਪ੍ਰੋਪਰ ਉਹਨੂੰ ਕਰਨ ਲੱਗੇ ਹਾਂ ਜੋ ਵੀ ਹੈ। ਔਰ ਉਹਨਾਂ ਨੂੰ ਵੀ ਤੁਹਾਡੇ ਥਰੂ ਦੱਸਣਾ ਚਾਹੁੰਦੇ ਹਾਂ ਵੀ ਥੋੜ੍ਹਾ ਸੋਚ ਸਮਝ ਕੇ ਜੋ ਵੀ ਵੀਡੀਓ ਪਾਣੀ ਹੈ, ਸੋਚ ਸਮਝ ਕੇ ਪਾਓ, ਕਿਉਂਕਿ ਕੱਲ੍ਹ ਨੂੰ ਇਹ ਨਾ ਹੋਏ ਤਕਲੀਫ ਆਵੇ ਕਿਸੇ ਨੂੰ ਵੀ, ਹੈ ਨਾ ਜੀ? ਸੋ ਇਹ ਚੀਜ਼ਾਂ ਮੇਰੀਆਂ ਹੈਗੀਆਂ ਜੀ, ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਸੀ। ਇਸ ਤੋਂ ਇਲਾਵਾ ਤੁਸੀਂ ਕੁਝ ਪੁੱਛਣਾ ਚਾਹੁੰਦੇ ਤਾਂ ਤੁਸੀਂ ਪਲੀਜ਼।
ਬੰਦੇ ਦਾ ਨਾਮ ਦੱਸ ਦਿਓ ਸਰ।
ਫਰਾਡ 'ਚ ਕਿੰਨੇ ਬੰਦੇ ਸ਼ਾਮਲ ਆ, ਕਿੰਨੇ ਬੰਦੇ ਤੇ ਜਿਹੜੀ ਜਾਂਚ ਹੋਈ ਆ?
ਇੱਕ ਲਾਇਰ ਹੈ ਜੀ, ਕੀ ਨਾਮ ਹੈ?
ਸੁਨੀਲ ਮੱਲਨ।
ਹੈਂ?
ਡਾਕਟਰ ਸੁਨੀਲ ਮੱਲਨ।
ਸੁਨੀਲ ਮੱਲਨ ਹੈ, ਜਿਹੜਾ ਕਿ ਇੱਥੇ ਪਹਿਲੇ ਸਾਡੇ ਕੋਲ ਕੰਮ ਕਰਦਾ ਸੀ। ਜਿਹੜਾ ਪਿਛਲਾ ਚਾਂਸਲਰ ਸੀ, ਉਹਨੇ ਆਪਣਾ ਐਡਵਾਈਜ਼ਰ ਰੱਖਿਆ ਹੋਇਆ ਸੀ ਉਹਨੂੰ, ਅੱਜ ਵੀ ਉਹਨਾਂ ਦੇ ਨਾਲ ਹੀ ਲੱਗਾ ਹੋਇਆ ਜੀ। ਉਹ ਬੰਦਾ ਹਰ ਰੋਜ਼ ਨਵੀਂ ਤੋਂ ਨਵੀਂ ਕੋਈ ਨਾ ਹਰ ਝੂਠੀ ਅਫਵਾਹ ਫੈਲਾ ਰਿਹਾ। ਉਹ ਬੱਚਿਆਂ ਨੂੰ ਕਹਿੰਦਾ ਹੈ ਕਿ ਪ੍ਰੋਟੈਸਟ ਕਰੋ ਬਾਹਰ ਆ ਕੇ, ਸਿਸਟਮ ਖਰਾਬ ਕਰਨ ਵਾਸਤੇ ਮੈਂ ਤੁਹਾਡੇ ਨਾਲ ਬੈਠਦਾ ਹਾਂ, ਇਹ ਕਰਦਾ, ਉਹ ਕਰਦਾ, ਜਿਹੜੀਆਂ ਕਿ ਉਹਦੇ ਸਾਰੇ ਐਲੀਗੇਸ਼ਨ ਗਲਤ ਨੇ ਜਿੰਨੇ ਵੀ ਨੇ। ਔਰ ਹਰ ਚੀਜ਼ ਸਾਡੇ ਕੋਲ, ਕਿਸੇ ਨੂੰ ਵੀ ਕੋਈ ਵੀ ਪ੍ਰੂਫ ਚਾਹੀਦਾ ਕਿ ਅਸੀਂ ਲੀਗਲ ਹਾਂ ਜਾਂ ਅਸੀਂ ਪ੍ਰੋਪਰ ਕੰਮ ਕਰ ਰਹੇ ਹਾਂ ਜਾਂ ਨਹੀਂ ਕਰ ਰਹੇ, ਸਾਡੇ ਕੋਲ ਆ ਕੇ ਪੁੱਛ ਸਕਦਾ ਹੈ, ਜਾਂ ਜਿਹੜੀਆਂ ਅਥਾਰਟੀਆਂ ਨੇ ਸਾਨੂੰ ਪਰਮਿਸ਼ਨ ਦਿੱਤੀ ਉਹਨਾਂ ਤੋਂ ਪੁੱਛ ਸਕਦੇ ਨੇ। ਪਰ ਬੱਚਿਆਂ ਨੂੰ ਗੁੰਮਰਾਹ ਕਰਨਾ ਜਾਂ ਇਹ ਕਰਨਾ, ਇਹ ਚੰਗੀ ਗੱਲ ਨਹੀਂ ਹੈਗੀ ਜੀ ਇਹ।
ਸਰ, 16 ਕਰੋੜ ਦੇ ਵਿੱਚ ਕਿੰਨੇ ਜਿਹੜੇ ਆ ਉਹ ਨਾਮਜ਼ਦ ਹੋਏ ਨੇ, ਜਿਹੜੇ ਇਹਨਾਂ ਨੇ ਫਰਾਡ ਕੀਤੇ, ਜਿਹੜੇ
ਇੱਕੋ ਪਰਸਨ ਹੈ ਜੀ, ਇੱਕੋ ਪਰਸਨ ਹੈ ਜੀ, ਜਿਹਨੇ 13 ਕਰੋੜ ਦੇ ਕਰੀਬ ਆਪਣੇ ਅਕਾਊਂਟ ਦੇ ਵਿੱਚ ਪੈਸੇ ਟ੍ਰਾਂਸਫਰ ਕਰਾਏ ਹੈ ਜੀ।
ਨਾਮ?
ਨਾਮ ਉਹੀ ਜਿਹੜੇ ਚਾਂਸਲਰ ਸਾਹਿਬ ਸੀਗੇ ਜੀ ਪਹਿਲੇ, ਹਾਂਜੀ, ਉਹਨਾਂ ਨੇ ਕਰਾਏ ਆ। ਉਹ ਸਾਡੇ ਕੋਲ ਪ੍ਰੋਪਰ ਪ੍ਰੂਫ ਹੈ ਜੀ, ਅਸੀਂ ਸਾਰੇ ਪ੍ਰੂਫ ਪੁਲਿਸ ਨੂੰ ਦੇ ਦਿੱਤੇ ਆ, ਪੂਰਾ ਬਣਾ ਕੇ ਸਾਰਾ ਸਿਸਟਮ, ਪੁਲਿਸ ਵੀ ਐਗਰੀ ਕਰਦੀ ਹੈ।
ਜੀ, ਉਹ ਜ਼ਮੀਨਾਂ ਦੀ ਗੱਲ ਕਰ ਰਹੇ ਸੀਗੇ ਕਿ ਮੈਂ ਆਪਣੀ ਜ਼ਮੀਨ ਰੱਖੀ ਵੀ ਹੈ, ਮੇਰੀ ਜ਼ਮੀਨ ਹੈਗੀ, ਲਾਸਟ ਟਾਈਮ ਵੀ ਅਸੀਂ ਤੁਹਾਨੂੰ ਉਹਦੇ ਬਾਰੇ ਕੀ ਕਹੋਗੇ ਸਰ?
ਹਾਂਜੀ ਸਰ। ਉਹ ਜ਼ਮੀਨ ਸਰ ਉਹਨਾਂ ਦੀ ਜ਼ਮੀਨ ਨਹੀਂ ਹੈ। ਜਦੋਂ ਮੇਰੇ ਨਾਲ ਕੰਮ ਕਰ ਰਹੇ ਸੀ, ਉਹਨਾਂ ਨੇ ਮੈਨੂੰ ਇਹ ਕਿਹਾ ਸੀਗਾ ਕਿ ਜਿਹੜਾ ਰਿਆਤ ਟਰਸਟ ਹੈ, ਇਹ ਉਸ ਟਾਈਮ ਅਸੀਂ ਐਨਪੀਏ ਸੀਗੇ, ਵੀ ਸਾਨੂੰ ਲੋਨ ਨਹੀਂ ਮਿਲਣਾ, ਜੇ ਸਾਨੂੰ ਕੋਈ ਲੋਨ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਮੇਰੇ ਨਾਲ ਬਹੁਤ ਜ਼ਿਆਦਾ ਕਲੋਜ਼ ਸੀ ਉਹ, ਕਿ ਤੁਸੀਂ ਹਜੇ ਇਹਨੂੰ ਮੇਰੇ ਨਾਂ ਕਰਾ ਦਿਓ, ਪੈਸੇ ਸਾਰੇ ਅਸੀਂ ਦਿੱਤੇ ਨੇ, ਉਹਦਾ ਸਾਡੇ ਕੋਲ ਪ੍ਰੂਫ ਹੈ, ਤੇ ਮੇਰੇ ਨਾਂ ਕਰਾ ਦਿਓ, ਕੱਲ੍ਹ ਨੂੰ ਸਾਨੂੰ ਕੋਈ ਪੈਸੇ ਚਾਹੀਦੇ ਹੁੰਦੇ ਤਾਂ ਅਸੀਂ ਲੈ ਸਕਦੇ ਹਾਂ।
ਠੀਕ ਹੈ।
ਜਦ ਕਿ ਉਹ ਜ਼ਮੀਨ ਸਾਡੀ ਹੈ, ਅਸੀਂ ਪੈਸੇ ਦਿੱਤੇ ਹੋਏ ਆ। ਇੱਕ ਉਸ ਟਾਈਮ ਇੰਨੇ ਫੇਥ ਦੇ ਵਿੱਚ ਉਹਨਾਂ ਨੇ ਸਾਨੂੰ ਲਿਆ ਹੋਇਆ ਸੀਗਾ, ਅਸੀਂ ਫੇਥ ਦੇ ਵਿੱਚ ਆ ਕੇ ਜ਼ਰੂਰ ਕਰਾਈ, ਉਹਨਾਂ ਦੇ ਨਾਂ ਕਰਾਈ ਹੈ, ਪਰ ਪੈਸਾ ਸਾਰਾ ਅਸੀਂ ਦਿੱਤਾ ਹੋਇਆ ਜੀ, ਉਹਦਾ ਪ੍ਰੂਫ ਵੀ ਸਾਡੇ ਕੋਲ ਹੈ ਜੀ। ਹਾਂਜੀ।
ਸਰ, ਜਿਹੜੇ ਲਾਇਰ ਸਾਹਿਬ ਦੀ ਤੁਸੀਂ ਹੁਣ ਗੱਲ ਕੀਤੀ ਹੈਗੀ ਹੈ ਵੀ ਜਿਹੜੇ ਫੇਕ ਵੀਡੀਓਜ਼ ਬਣਾ ਰਹੇ ਨੇ ਜਾਂ ਕਰ ਰਹੇ ਨੇ, ਤਾਂ ਤੁਹਾਡੀ ਉਹਨਾਂ ਨਾਲ ਗੱਲ ਹੋਈ ਹੈ ਜੀ ਕਿ
ਨਹੀਂ ਸਰ, ਮੈਂ ਉਹਨਾਂ ਨਾਲ ਗੱਲ ਨਹੀਂ ਕੀਤੀ ਹੈ, ਕਿਉਂਕਿ ਮੈਨੂੰ ਜੋ ਲੱਗਦਾ ਹੈ ਕਿ ਇਹ ਲੋਕੀ ਕੀ ਕਰਦੇ ਨੇ, ਤੁਹਾਨੂੰ ਬਲੈਕਮੇਲ ਕਰਦੇ ਨੇ ਔਰ ਪੈਸੇ ਮੰਗਣ ਦੀ ਕੋਸ਼ਿਸ਼ ਕਰਦੇ ਨੇ।
ਤੁਹਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਇਹ ਸਾਰੇ ਪ੍ਰੈਸ ਮੀਡੀਆ ਨੂੰ ਵੀ ਉਹਨਾਂ ਨੇ ਜੀ ਸਾਨੂੰ ਲਾਇਰ
ਮੀਡੀਆ ਨੂੰ ਜਿਹੜੇ ਆ ਲੀਗਲ ਲਗਾਏ ਸਾਰੇ ਮੀਡੀਆ ਨੂੰ ਲੀਗਲ ਲਗਾਏ
ਕਰੋੜ ਰੁਪਏ ਉਹ ਦਬਕੇ ਮਾਰਦਾ ਜੀ, ਕਰੋੜ ਰੁਪਏ ਦਾ ਤੁਹਾਨੂੰ ਆਪਾਂ ਡਿਫੇਮੇਸ਼ਨ ਪਾਵਾਂਗੇ।
ਤੁਹਾਨੂੰ ਵੀ ਪਾ ਰਹੇ ਜੀ?
ਹਾਂ, ਸਾਨੂੰ ਮੈਸੇਜ ਆਏ ਆਏ
ਮੀਡੀਆ ਨੂੰ ਵੀ ਆ ਸਾਰਿਆਂ ਨੂੰ।
ਉਹ ਤੁਸੀਂ
ਹੁਣ ਵੀਡੀਓ ਵਾਇਰਲ ਕੀਤੀ ਹੈ ਉਹਨੇ ਸਾਡੇ ਨੰਬਰਾਂ ਤੇ।
ਦੇਖੋ, ਤੁਸੀਂ ਆਪ ਸੋਚ ਸਕਦੇ ਹੋ ਜੀ ਕਿਆ ਚੀਜ਼ ਕਰ ਰਹੇ ਨੇ ਉਹ। ਤੁਸੀਂ ਦੇਖੋ, ਤੁਸੀਂ ਇੱਕ ਤਰ੍ਹਾਂ ਦੇ ਪੰਜਾਬ ਦੇ ਨੁਮਾਇੰਦੇ ਹੋ, ਜਿਹੜੀ ਹਰ ਗੱਲ ਤੁਸੀਂ ਹਰ ਦੁਨੀਆ ਨੂੰ ਦੱਸਦੇ ਹੋ। ਤੁਹਾਡੇ ਕੋਲ ਪੂਰਾ ਹੱਕ ਹੈ, ਤੁਸੀਂ ਆ ਕੇ ਸਾਨੂੰ ਚੈੱਕ ਕਰ ਸਕਦੇ ਹੋ। ਤੁਹਾਡੇ ਕੋਲ ਵੀ ਪੂਰਾ ਹੱਕ ਹੈ, ਤੁਸੀਂ ਸਾਡੇ ਡਾਕੂਮੈਂਟ ਦੇਖ ਸਕਦੇ ਹੋ, ਤੁਸੀਂ ਸਾਨੂੰ ਚੈੱਕ ਕਰ ਸਕਦੇ ਹੋ, ਠੀਕ ਹੈ ਨਾ? ਉਹ ਜਿਹੜੀਆਂ ਚੀਜ਼ਾਂ ਇਹ ਲੋਕੀ ਗਲਤ ਫੈਲਾ ਰਹੇ ਨੇ, ਉਹ ਮੇਰੇ ਹਿਸਾਬ ਨਾਲ ਸੁਸਾਇਟੀ ਵਾਸਤੇ ਚੰਗਾ ਨਹੀਂ ਹੈ।
ਇੱਕ ਉਹ ਐਡਵੋਕੇਟ ਸਾਹਿਬ ਇਹ ਕਹਿੰਦੇ ਸੀਗੇ ਵੀ ਜਿਹੜੀ ਵੀ ਕੋਈ ਤੁਸੀਂ ਖਬਰ ਲਾਣੀ ਹੈ ਤੇ ਉਹ ਸਾਡਾ ਵਰਜਨ ਉਹਨਾਂ ਦਾ ਪੁੱਛਣਾ ਕੌੜਾ ਸਾਹਿਬ ਦਾ।
ਹਾਂਜੀ,
ਉਹਨਾਂ ਨੇ ਸਪੈਸ਼ਲ ਮੇਰੇ ਨਾਲ ਕਾਫੀ ਤੂੰ ਤੂੰ ਮੈਂ ਬੋਲੇ ਮੈਂ ਕਿ
ਇਹ ਸਾਰੇ ਤੁਸੀਂ ਹੀ ਦੱਸ ਸਕਦੇ ਹੋ ਕਿ ਕਿਆ ਤੁਹਾਡਾ ਹੱਕ ਬਣਦਾ ਹੈ ਉਹਨਾਂ ਨੂੰ ਪੁੱਛਣ ਦਾ ਜਾਂ ਨਹੀਂ ਬਣਦਾ ਜੀ।
ਇਹ ਚਲੋ ਸਰ ਗੁੰਮਰਾਹ ਕਰ ਰਿਹਾ ਸੀ।
ਹਾਂਜੀ, ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ, ਉਹ ਤਾਂ ਤੁਸੀਂ ਖੁਦ ਦੱਸ ਸਕਦੇ ਹੋ।
ਪੀਸੀ ਨਹੀਂ ਹੁੰਦਾ, ਪੀਸੀ ਸਰ ਨਹੀਂ ਹੁੰਦਾ, ਪੀਸੀ ਨਹੀਂ ਹੁੰਦਾ, ਪੀਸੀ ਨਹੀਂ ਹੁੰਦਾ ਹੈ।
ਹਾਂਜੀ, ਹਾਂ ਜੀ, ਹਾਂਜੀ ਹਾਂਜੀ ਹਾਂਜੀ।
ਉਹਦਾ ਐਲੀਗੇਸ਼ਨ ਤੇ ਆਪਾਂ ਲਾ ਸਕਦੇ, ਪੀਸੀ ਨਹੀਂ ਹੁੰਦਾ।
ਔਰ ਅਸੀਂ ਤਾਂ ਤੁਹਾਨੂੰ ਰੋਕਿਆ ਨਹੀਂ ਵੀ ਤੁਸੀਂ ਉਹਨਾਂ ਨਾਲ ਵੀ ਗੱਲ ਕਰੋ, ਜ਼ਰੂਰ ਪੁੱਛੋ ਉਹਨਾਂ ਨੂੰ ਵੀ ਜੋ ਤੁਸੀਂ ਪੁੱਛਣਾ ਚਾਹੁੰਦੇ ਹੋ, ਹੈ ਨਾ ਜੀ?
ਉਹ ਤਾਂ ਹੋਈ ਸੀ ਵਰਸ਼ਨ ਲੈਣ ਤੋਂ ਬਾਅਦ ਵੀ ਸਾਡੇ ਐਲੀਗੇਸ਼ਨ ਲਾ ਰਹੇ ਵੀ ਵਰਸ਼ਨ ਲੈ ਕੇ ਲੱਗ।
ਹਾਂਜੀ, ਬਿਲਕੁਲ ਜੀ, ਹਾਂਜੀ, ਉਹੀ ਚੀਜ਼ ਹੈ ਸਰ।
ਜਿਹੜੀ 13 ਕਰੋੜ ਦੀ ਟ੍ਰਾਂਸਫਰ ਦੱਸਦੇ ਹੋ ਤੁਸੀਂ, ਇਹ ਸੰਦੀਪ ਕੌੜਾ ਜੀ ਦੇ ਖਾਤੇ 'ਚ ਗਈ ਹੈ?
ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ, ਉਹਨਾਂ ਦੇ ਨਾਂ ਤੇ ਹੋਈ ਹੈ ਜੀ ਟ੍ਰਾਂਸਫਰ।
ਟੋਟਲ ਕਿੰਨਾ ਦੱਸਿਆ? ਟੋਟਲ ਕਿੰਨਾ ਹੈ?
13 ਕਰੋੜ ਹੈਗਾ ਸਰ ਜਿਹੜਾ ਕਿ ਸਿੱਧਾ ਟ੍ਰਾਂਸਫਰ ਹੋਇਆ, ਬਾਕੀ 36 ਕਰੋੜ ਦਾ ਪੈਸਾ ਜਿਹੜਾ ਉਹ ਮਿਸਮੈਨੇਜਮੈਂਟ ਹੋਇਆ ਜੀ, ਮਿਸਮੈਨੇਜਮੈਂਟ ਹੋ ਕੇ ਪੈਸਾ ਖਰਾਬ ਹੋਇਆ, ਜਿਹੜਾ ਕਿ ਹੋਣਾ ਨਹੀਂ ਚਾਹੀਦਾ ਸੀ। ਉਹ ਪੈਸਾ ਬੱਚਿਆਂ ਦੇ ਲੱਗਣਾ ਚਾਹੀਦਾ ਸੀਗਾ ਜੀ। ਹਾਂਜੀ, ਸਭ ਮੇਰੇ ਹਿਸਾਬ ਨਾਲ ਬੱਚਿਆਂ ਤੇ ਲੱਗਣਾ ਚਾਹੀਦਾ ਸੀ।
ਹੁਣ ਰਿਕਵਰੀ ਲਈ ਸਰ ਕੋਈ ਤੁਸੀਂ?
ਉਹੀ ਅਸੀਂ ਤੁਹਾਨੂੰ ਦੱਸਿਆ ਨਾ, ਅਸੀਂ ਪੁਲਿਸ ਨੂੰ ਰਿਪੋਰਟ ਦੇ ਦਿੱਤੀ ਹੈ ਜੀ, ਸਾਰੀ ਪ੍ਰੋਪਰ ਉਹਦੀ ਕੰਪਲੇਂਟ ਕਰ ਦਿੱਤੀ ਹੈ ਰਿਪੋਰਟ।
ਸਰ, ਪਿੱਛੇ ਬੱਚੇ ਲੋਨਸ ਦੀ ਗੱਲ ਕਰ ਰਹੇ ਸੀਗੇ ਕਿ ਯੂਨੀਵਰਸਿਟੀਜ਼ ਕੋਈ ਲੋਨ ਦੇ ਰਹੀਆਂ ਨੇ ਤੇ ਬਾਅਦ ਚ ਉਹਨਾਂ ਕੋਲੋਂ ਹੈਵੀ ਇੰਟਰਸਟ ਲਿੱਤਾ ਜਾ ਰਿਹਾ ਹੈਗਾ, ਉਹਦੇ ਬਾਰੇ ਸਰ ਕੀ ਜਾਂਚ ਕੀਤੀ ਹੈ ਜੀ ਤੇ ਕੀ ਪਾਇਆ ਗਿਆ ਜੀ ਸਰ ਉਹਦੇ ਵਿੱਚ?
ਹਾਂਜੀ ਸਰ, ਉਹਦੇ ਬਾਰੇ ਅਸੀਂ ਜਾਂਚ ਕੀਤੀ ਹੈ, ਕਿਸੇ ਬੱਚੇ ਨੇ ਲੋਨ ਨਹੀਂ ਲਿਆ।
ਹਾਂਜੀ, ਠੀਕ ਹੈ ਜੀ।
ਅਸੀਂ 250 ਬੱਚਾ ਅਸੀਂ ਫ੍ਰੀ 'ਚ ਪੜ੍ਹਾ ਰਹੇ ਹਾਂ, ਫ੍ਰੀ 'ਚ ਖਾਣਾ ਖਿਲਾ ਰਹੇ ਹਾਂ, ਫ੍ਰੀ 'ਚ ਹੋਸਟਲ 'ਚ ਰੱਖ ਰਹੇ ਹਾਂ।
ਠੀਕ ਹੈ। ਠੀਕ ਹੈ।
ਕੋਈ ਕਿਸੇ ਨੇ ਲੋਨ ਨਹੀਂ ਲਿਆ।
ਅਸੀਂ ਨਾ ਉਹਨਾਂ ਫੋਰਸ ਕੀਤਾ ਹੈ ਕਿ ਤੁਸੀਂ ਲੋਨ ਲਓ। ਠੀਕ ਹੈ, ਸਾਡੇ ਕੋਲ ਬੱਚੇ ਆ ਗਏ, ਅਸੀਂ ਅੱਜ ਵੀ ਪੜ੍ਹਾ ਰਹੇ ਜੀ, ਉਹਨਾਂ ਦੀ ਸਟੱਡੀ ਕੰਪਲੀਟ ਕਰਾਵਾਂਗੇ ਅਸੀਂ, ਉਹਨਾਂ ਨੂੰ ਚੰਗੀ ਜਗ੍ਹਾ ਲਾਵਾਂਗੇ ਵੀ ਅਸੀਂ। ਉਸ ਤੋਂ ਬਾਅਦ ਅਸੀਂ ਜ਼ਰੂਰ ਬੱਚਿਆਂ ਨੂੰ ਕਿਹਾ ਵੀ ਬਾਈ ਜੀ, ਜਿਹਦਾ ਵੀ ਦਿਲ ਕਰਦਾ ਹੋਵੇ, ਸਾਨੂੰ ਤੁਸੀਂ ਜੇ ਫੀਸ ਦੇ ਸਕਦੇ ਹੋਏ, ਕੰਮ ਤੇ ਲੱਗਣ ਤੋਂ ਬਾਅਦ ਸਾਨੂੰ ਫੀਸ ਦੇ ਦਿਓ। ਇਹ ਗੱਲ ਜ਼ਰੂਰ ਕਹੀ ਹੈ ਜੀ। ਹਾਂਜੀ।
ਕੋਈ ਉਹਨਾਂ ਨਾਲ ਕੋਰਟ ਕੇਸ ਵੀ ਪੈਂਡਿੰਗ ਹੈ ਨਹੀਂ, ਸੰਦੀਪ ਕੌਰ।
ਬੱਚਿਆਂ ਦੇ ਨਾਲ? ਹਾਂਜੀ ਸਰ, ਉਹਨਾਂ ਨਾਲ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸਰ। ਹਾਂਜੀ, ਬਿਲਕੁਲ ਜੀ।
ਜਿਹੜੇ ਇਹ ਤੁਸੀਂ ਨਵੀਂ ਇਨਵੈਸਟੀਗੇਸ਼ਨ ਤੁਸੀਂ ਪੁਲਿਸ ਨੂੰ ਅਲੱਗ ਦਿੱਤੀ?
ਉਹ ਅਸੀਂ ਪੁਲਿਸ ਨੂੰ ਦਿੱਤੀ ਆ ਜੀ। ਕੋਰਟ ਦੇ ਵਿੱਚ ਕੇਸ ਕੀ ਸੀਗਾ ਕਿ ਕੋਰਟ 'ਚ ਉਹਨਾਂ ਨੇ ਕੇਸ ਕੀਤਾ ਸੀਗਾ। ਮੈਂ ਤਾਂ ਪਹਿਲੇ ਚੁੱਪ ਕਰ ਗਿਆ ਸੀ ਵੀ ਇਹਨੂੰ ਚੁੱਪ ਕਰਕੇ ਅਸੀਂ ਚਲਾਈਏ, ਛੱਡ ਕੇ, ਦੇਖੋ ਜੋ ਹੋ ਗਿਆ ਹੋ ਗਿਆ। ਪਰ ਉਹਨਾਂ ਨੇ ਕੇਸ ਕੀਤਾ ਸੀਗਾ ਕਿ ਮੈਨੂੰ ਗਲਤ ਕੱਢਿਆ ਗਿਆ ਇੱਥੋਂ, ਮੈਨੂੰ ਸਟੇ ਦਿੱਤੀ ਜਾਵੇ, ਮੈਨੂੰ ਸਟੇ ਦਿੱਤੀ ਆ। ਅਸੀਂ ਸਾਰੇ ਆਪਣੇ ਪ੍ਰੂਫ ਉਹਨਾਂ ਨੂੰ ਕੋਰਟ ਨੂੰ ਦੇ ਦਿੱਤੇ ਸੀ ਜਾ ਕੇ ਵੀ ਆਹ ਚੀਜ਼ਾਂ ਹੋਈਆਂ ਨੇ ਇੱਥੇ, ਇਹ ਚੀਜ਼ਾਂ ਇਸ ਬੰਦੇ ਨੇ ਕੀਤੀਆਂ। ਉਸ ਬੇਸ ਤੇ ਕੋਰਟ ਨੇ ਉਹਨਾਂ ਨੂੰ ਕੋਈ ਸਟੇ ਨਹੀਂ ਦਿੱਤੀ। ਇਹ ਚੀਜ਼ ਹੋਈ ਹੈ।
IBM ਤੇ ਹੋਰ ਜਿਹੜੀ ਤੁਹਾਡਾ ਟਾਈ ਅਪ ਸੀਗਾ ਉਹ ਅੱਜ ਵੀ ਚੱਲ ਰਿਹਾ ਜੀ?
ਹਾਂਜੀ। ਸਰ, ਮੈਂ ਉਹਨਾਂ ਦੇ ਨਾਲ ਜਾ ਕੇ ਖੁਦ ਮੀਟਿੰਗਾਂ ਕਰਕੇ ਆਇਆ ਹਾਂ। ਉਹਨਾਂ ਦੇ ਸਾਡੇ ਨਾਲ ਐਗਰੀਮੈਂਟ ਹੋਏ ਨੇ ਔਰ ਸਾਡੇ ਨਾਲ ਨੇ ਉਹ। ਉਹਨਾਂ ਦੇ ਜਿਹੜੇ ਇੰਜੀਨੀਅਰ ਹੈ, ਉਹ ਇੱਥੇ ਆ ਕੇ ਪੜ੍ਹਾਉਂਦੇ ਵੀ ਨੇ, ਹੁਣ ਵੀ ਪੜ੍ਹਾਉਂਦੇ ਨੇ ਉਹ, ਹੈ ਨਾ ਜੀ।
ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਲੈਮਰ ਟੈਕ ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ। ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀ ਇਸ ਯੂਨੀਵਰਸਿਟੀ ਦੇ ਵਿੱਚ ਹੀ ਕੋਈ ਪਾਰਟਨਰਸ਼ਿਪ ਨੂੰ ਲੈ ਕੇ ਵਿਵਾਦ ਹੋਇਆ ਸੀਗਾ, ਜਿਹਦੇ ਵਿੱਚ ਜਿਹੜਾ ਸੰਦੀਪ ਸਿੰਘ ਕੌੜਾ ਸੀ, ਜਿਹੜਾ ਕਿ ਪਹਿਲਾਂ ਮੈਨੇਜਮੈਂਟ ਨੂੰ ਚਲਾ ਰਹੇ ਸੀ, ਤੇ ਉਹਨਾਂ ਨੂੰ ਬਾਹਰ ਕੱਢਿਆ ਗਿਆ ਸੀ। ਉਸ ਤੋਂ ਬਾਅਦ ਸਾਡੇ ਅੱਜ ਨਿਰਮਲ ਸਿੰਘ ਰਿਆਤ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤੁਹਾਨੂੰ ਦੱਸਿਆ ਗਿਆ ਕਿ ਜਿਹੜੇ ਬੱਚੇ ਹੈ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਨੇ, ਉਹਨਾਂ ਨੂੰ ਜਿਹੜਾ ਗੁੰਮਰਾਹ ਕੀਤਾ ਜਾ ਰਿਹਾ, ਕਈ ਤਰ੍ਹਾਂ ਦੀਆਂ ਵੀਡੀਓ ਪਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਅੱਜ ਇੱਕ ਪ੍ਰੈਸ ਕਾਨਫਰੰਸ ਦੇ ਰਾਹੀਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਿਲਕੁਲ ਵੀ ਜਿਹੜਾ ਵੀ ਕੋਈ ਵੀ ਰਿਆਤ ਇਸ ਯੂਨੀਵਰਸਿਟੀ ਨੂੰ ਬਦਨਾਮ ਕਰਨ ਵਾਸਤੇ ਜਿਹੜੀ ਵੀਡੀਓ ਪਾਈ ਜਾ ਰਹੀ ਹੈ, ਉਹਨਾਂ ਦੇ ਉੱਤੇ ਉਹਨਾਂ ਵੱਲੋਂ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਤੇ ਦੂਸਰੀ ਗੱਲ ਇੱਕ ਹੋਰ ਹੈ, ਜਿੰਨੇ ਵੀ ਬੱਚੇ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਆ, ਸਭ ਨੂੰ ਪਤਾ ਕਿ ਇਸ ਯੂਨੀਵਰਸਿਟੀ ਦਾ ਨਾਮ ਉਸ ਵੇਲੇ ਰਿਆਤ ਐਂਡ ਬਾਹਰਾ ਯੂਨੀਵਰਸਿਟੀ ਹੁੰਦਾ ਸੀਗਾ, ਲੇਕਿਨ ਅੱਜ ਜਿਹੜੀਆਂ ਇਸ ਦਾ ਨਾਮ ਜਿਹੜਾ ਲੈਮਰ ਟੈਕ ਯੂਨੀਵਰਸਿਟੀ ਦੇ ਵਿੱਚ ਇਹਨੂੰ ਕਨਵਰਟ ਕਰ ਦਿੱਤਾ ਗਿਆ। ਤੇ ਦੂਜੀ ਗੱਲ ਇੱਕ ਹੋਰ ਹੈ, ਬਹੁਤ ਸਾਰੇ ਦੇਸ਼ ਭਰ ਤੋਂ ਬੱਚੇ ਇੱਥੇ ਆਉਂਦੇ ਨੇ ਤੇ ਬਹੁਤ ਸਾਰੇ ਇਸ ਵੇਲੇ ਬੱਚੇ ਇੱਥੇ ਪੜ੍ਹ ਰਹੇ ਨੇ। ਪਰ ਲੇਕਿਨ ਉਹਨਾਂ ਅੱਜ ਗੱਲ ਕੀਤੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਗੁੰਮਰਾਹ ਕਰਨ ਦੀ ਜਿਹੜੀ ਗੱਲ ਕੀਤੀ ਜਾ, ਪਿਛਲੇ ਦਿਨੀ ਇੱਕ ਕਮੇਟੀ ਬਣਾ ਕੇ ਜਿਹੜੀ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਇੱਕ ਇਨਵੈਸਟੀਗੇਸ਼ਨ ਜਿਹੜੀ ਕੀਤੀ ਗਈ ਸੀ, ਜਿਸ ਤੇ ਦੱਸਿਆ ਗਿਆ ਕਿ 13 ਕਰੋੜ ਰੁਪਏ ਦਾ ਜਿਹੜਾ ਲੈਣ ਦੇਣ ਜਿਹੜਾ ਉਹਨਾਂ ਦੇ ਅਕਾਊਂਟ ਦੇ ਵਿੱਚ ਹੋਇਆ ਸੀਗਾ ਤੇ 36 ਕਰੋੜ ਰੁਪਏ ਦੀ ਤੇ ਜਿਹੜੀ ਮਿਸਯੂਜ਼ ਹੋਇਆ ਹੈਗਾ, ਜਿਹੜਾ ਕਿ ਬੱਚਿਆਂ ਤੇ ਲੱਗਣਾ ਚਾਹੀਦਾ। ਇਹ ਗੱਲਬਾਤ ਅੱਜ ਸਾਡੇ ਨਿਰਮਲ ਸਿੰਘ ਰਿਆਤ ਵੱਲੋਂ ਮੀਡੀਆ ਨਾਲ ਰੂਬਰੂ ਕੀਤੀ ਹੈ। ਪਰ ਲੇਕਿਨ ਉਹਨਾਂ ਨੇ ਇੱਕ ਅਪੀਲ ਵੀ ਕੀਤੀ ਹੈ ਔਰ ਤਾੜਨਾ ਵੀ ਕੀਤੀ ਹੈ ਵੀ ਜਿਹੜੇ ਵੀ ਲੋਕ ਯੂਨੀਵਰਸਿਟੀ ਨੂੰ ਬਦਨਾਮ ਕਰਨ ਦੇ ਵਿਰੋਧ ਦੇ ਵਿੱਚ ਵੀਡੀਓ ਜਿਹੜੀਆਂ ਪਾ ਪਾ ਕੇ ਪਾ ਰਹੇ ਨੇ, ਉਹਨਾਂ ਦੇ ਖਿਲਾਫ ਹੁਣ ਕਾਰਵਾਈ ਕੀਤੀ ਜਾ ਸਕਦੀ ਹੈ। ਧੰਨਵਾਦ।